ਸ਼ੰਗਰਜੀ ਕੀ ਜੈ ਭੋਲੇनाथ ਐਕਚੁਅਲੀ ਕੱਲ ਮੇਰੇ ਨਾ ਕੋਈ WhatsApp ਦੇ ਉੱਪਰ ਮੇਰੇ ਕਿਸੇ ਅਧਿਕਾਰੀ ਨਹੀਂ ਇੱਕ ਲੈਟਰ ਭੇਜਿਆ ਸੀਗਾ ਜਿਹਦੇ ਵਿੱਚ ਜਿਹੜੇ ਸਾਡੀ ਪ੍ਰਸ਼ਾਸਨ ਹੈ ਡੀਸੀ ਆਫਿਸ ਹੈ ਉਥੋਂ ਇੱਕ ਪੱਤਰ ਜਾਰੀ ਹੋਇਆ ਜਿਹਦੇ ਵਿੱਚ ਉਹਨਾਂ ਨੇ ਹਰ ਖੇਤਰ ਦੇ ਵਿੱਚ ਚਾਰ ਅਧਿਕਾਰੀਆਂ ਨੂੰ ਉਹਨਾਂ ਨੇ ਨਾਮਿਨੇਟ ਕੀਤਾ ਹੈ ਕਿ ਤੁਸੀਂ ਕਿਤੇ ਵੀ ਅਗਰ ਚਾਈਨਾ ਡੋਰ ਦੀ ਕਿਤੇ ਵਿਕਰੀ ਹੁੰਦੀ ਪਈ ਹੈ ਤੇ ਉਹਦੇ ਜ਼ਿੰਮੇਦਾਰ ਤੁਸੀਂ ਹੋਵੋਗੇ ਉਸ ਟੀਨ ਨੂੰ ਚੈਕਿੰਗ ਕਰਨਾ ਤੁਹਾਡਾ ਅਧਿਕਾਰ ਹੋਏਗਾ ਪਰਦੂ ਨਾਰਮਲੀ ਉੱਪਰ ਦੇਖਣ ਤੇ ਮਿਲਦਾ ਹੈ ਕਿ ਅਸੀਂ ਸਿਰਫ ਐਕਟਿਵਲੀ ਦੇਖਦੇ ਕਿੰਨੂ ਆ ਕਿ ਸਿਰਫ ਇੱਕ ਪੁਲਿਸ ਵਾਲੇ ਕਿਤੇ ਉਹ ਵੀ ਦੋ ਚਾਰ ਪੁਲਿਸ ਵਾਲੇ ਕਿਤੇ ਸਾਨੂੰ ਦਿਖਦੇ ਨੇ ਕਿਤੇ ਚਲੇ ਜਾਂਦੇ ਨੇ ਕੁਝ ਏਰੀਆ ਚ ਚਲੇ ਜਾਂਦੇ ਨੇ ਤੇ ਉਹਦੀਆਂ ਫੋਟੋਸ ਏਰੀਆ ਅਖਬਾਰ ਚ ਜਰੂਰ ਦੇਖ ਲਿਈਆਂ ਪਰ ਪ੍ਰੈਕਟੀਕਲੀ ਅਪਾਉਣ ਉਹਨੂੰ ਨਹੀਂ ਦੇ ਦੇ ਕਿ ਉਹਨਾਂ ਤੇ ਕੋਈ ਡੀਪਲੀ ਜਾ ਕੇ ਕੋਈ ਉਸ ਤੀ ਦੀ ਕਾਰਵਾਈ ਕਰਦੇ ਨੇ ਪਿਛਲੇ ਸਾਲ ਵੀ ਇੱਕ ਦੋ ਜਣੇ ਇਹਨੂੰ ਫੜਿਆ ਸੀਗਾ ਲੇਕਿਨ ਉਹ ਉਹਦਾ ਕੀ ਸੁਧਾਰ ਹੈ ਕਿ ਉਹਦੇ باوجود ਵੀ ਕਿ ਸਾਰੀ ਅਸਾਂ ਹੀ ਚੈਨਾਡੂਰ ਜਿਹੜੀ ਆ ਵਿਕਦੀ ਪਈ ਹੈ ਸਾਰਿਆਂ ਵਿਕਦੀ ਪਈ ਹੈ ਰੀਸੈਂਟਲੀ ਕੁਝ ਘਟਨਾਵਾਂ ਦੇਖਣ ਨੂੰ ਮਿਲੀਆਂ ਜਿਦੇ ਵਿੱਚ ਕਈ ਲੋਕੀ ਜ਼ਖਮੀ ਹੋਏ ਨੇ ਬੜੀ ਬੁਰੀ ਤਰ੍ਹਾਂ ਜ਼ਖਮੀ ਹੋਏ ਨੇ ਔਰ ਬੜੀ ਮੁਸ਼ਕਲ ਉਹਨਾਂ ਦੀ ਜਾਣ ਬਚੀ ਹੈ ਸੋ ਇਹ ਜਿਹੜਾ ਇੱਕ ਉਪਰਾਲਾ ਸ਼ੁਰੂ ਕੀਤਾ ਗਿਆ ਉਹਦੇ ਵਿੱਚ ਇਹ ਹੈ ਕਿ ਅਸੀਂ ਦੁਕਾਨਦਾਰਾਂ ਨੂੰ ਟਾਰਗੇਟ ਕਰਦੇ ਆ ਪਰ ਅਸਲੀ ਜ਼ਿੰਮੇਵਾਰ ਅਧਿਕਾਰੀ ਨੇ ਜਿਹੜੇ ਆਪਣੀ ਜ਼ਿੰਮੇਵਾਰੀ ਨੂੰ ਪੂਰਾ ਨਹੀਂ ਕਰਦੇ ਇਸ ਲਈ ਅਗਰ ਕਿਸੇ ਵੀ ਖੇਤਰ ਨਾਟ ਇਵਨ ਗੁਰਦਾਸਪੁਰ ਮੈਂ ਕਹਿ ਰਿਹਾ ਇਹ ਪੂਰੇ ਜ਼ਿਲ੍ਹੇ ਦੇ ਵਿੱਚ ਔਰ ਆਰ ਨੋਟ ਸਿਰਫ ਸਮੇਂ ਚ ਪੂਰੇ ਪੰਜਾਬ ਦੇ ਵਿੱਚ ਇਹ ਮੁਹਿੰਮ ਨੂੰ ਲੈ ਕੇ ਜਾਇਆ ਜਾਏਗਾ ਕਿ ਕਿਸੇ ਵੀ ਖੇਤਰ ਦੇ ਵਿੱਚ ਉਦੇ ਵਿੱਚ ਜਦੋਂ ਵੀ ਕਿਸੇ ਨੂੰ ਜ਼ਖਮੀ ਕੋਈ ਜ਼ਖਮੀ ਹੋਏਗਾ ਜਾਂ ਕਿਸੇ ਦੀ ਕੋਈ ਜਾਨ ਚਲੀ ਜਾਏਗੀ ਤੇ ਜੋ ਤਾਰਾ ਬਣਦੀਆਂ ਵੈ ਉਹਦੇ ਅਕੋਰਡਿੰਗ ਜੇ ਜਾਨ ਚਲੀ ਜਾਂਦੀ ਤਾਂ 302 ਲਾਵਾਂਗੇ ਜੋ ਵੀ ਮਨ ਕੇ ਰੀਸੈਂਟਲੀ ਜੋ ਚੇਂजेस ਹੋਏ ਕਾਨੂੰਨ ਚੇਂਜ ਹੋਇਆ ਉਹਦੇ ਅਕੋਰਡਿੰਗ ਔਰ ਜੇ ਕੋਈ ਬਾਕੀ ਅਟੈਂਪਟ ਟੂ ਮਰਡਰ ਦੇ ਵੀ ਉੱਚ ਲਗਾਵਾਂਗੇ ਔਰ ਉਹਨਾਂ ਅਧਿਕਾਰੀਆਂ ਤੇ ਕਾਰਵਾਈ ਕਰਵਾਵਾਂਗੇ ਚਾਹੇ ਉਹਦੇ ਵਾਸਤੇ ਫਿਰ ਸਾਨੂੰ ਸ਼ਿਵ ਸੈਨਾ ਵਾਲਿਆਂ ਨੂੰ ਧੰਨੇ ਲਾ ਕੇ ਚੌਂਕਾ ਦੇ ਵਿੱਚ ਨਾ ਪੈਣਾ ਪਵੇ ਇਹਨਾਂ ਅਧਿਕਾਰੀਆਂ ਨੂੰ ਅਸੀਂ ਹੁਣ ਨਹੀਂ ਛੱਡਾਂਗੇ ਇਹਨਾਂ ਨੂੰ ਕੋਟਾਂ ਦੇ ਵਿੱਚ ਸਿਟਾਂਗੇ ਜੈ ਸ਼ੰਕਰ ਜੀ ਕੀ ਜੈ ਭੋਲੇ ਨਾਥ